ਬਿਲਗਾ ਦੇ ਵਿੱਚ ਜਿਹੜਾ ਹੈਗਾ ਚੋਣ ਅਖਾੜਾ ਭਖਿਆ ਹੋਇਆ ਹੈ। ਨਗਰ ਪੰਚਾਇਤ ਬਿਲਗਾ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਦਾ ਜਿਹੜਾ ਮਾਹੌਲ ਭਖਿਆ ਹੋਇਆ ਹੈ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਨੇ ਦਰਸ਼ਨ ਸਿੰਘ ਟਾਹਲੀ ਜੀ ਸਾਡੇ ਨਾਲ ਨੇ, ਅਮਨ ਜੀ ਨਾਲ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੇ ਡੇਰੇ ਜਮਾਏ ਹੋਏ ਨੇ, ਇੱਕ ਪਾਸੇ ਸਾਂਝਾ ਫਰੰਟ ਮੋਰਚਾ, ਇੱਕ ਪਾਸੇ ਆਮ ਆਦਮੀ ਪਾਰਟੀ। ਦਰਸ਼ਨ ਜੀ, ਕਿਸ ਤਰ੍ਹਾਂ ਦੇਖਦੇ ਹੋ?
ਤੁਹਾਡਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਮ ਆਦਮੀ ਪਾਰਟੀ ਜਿਹੜੀ ਪੂਰੇ ਪੰਜਾਬ ਦੇ ਵਿੱਚ ਕਾਰਪੋਰੇਸ਼ਨ ਦੀਆਂ, ਨਗਰ ਕੌਂਸਲ ਦੀਆਂ ਚੋਣਾਂ ਲੜ ਰਹੀ ਹੈ। ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਭੈਣ ਜੀ ਇੰਦਰਜੀਤ ਕੌਰ ਜੀ ਮਾਨ ਹਲਕਾ ਨਕੋਦਰ, ਉਹਨਾਂ ਦੇ ਜਿਹੜਾ ਕੰਸਟੀਟੂਐਂਸੀ ਨਕੋਦਰ ਤੇ ਬਿਲਗਾ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ। 21 ਤਰੀਕ ਨੂੰ ਵੋਟਾਂ ਪੈਣੀਆਂ ਤੇ ਭੈਣ ਜੀ ਇੰਦਰਜੀਤ ਕੌਰ ਮਾਨ ਔਰ ਸਾਰੇ ਉਹਨਾਂ ਦੇ ਨਾਲ ਵਰਕਰ, ਸਾਡੇ ਸਰਪੰਚ ਸਾਹਿਬਾਨ, ਵਲੰਟੀਅਰਸ, ਸਾਰਿਆਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਹੈ। ਔਰ ਇਹ ਚੋਣ ਬਖੂਬੀ ਨਾਲ ਜਿਹੜਾ ਬਿਲਗਾ ਅਸੀਂ ਜਿੱਤਾਂਗੇ, ਕਿਉਂਕਿ ਬਿਲਗੇ ਦੇ ਵਿੱਚ ਪਹਿਲਾਂ ਤੋਂ ਸ਼ੁਰੂ ਤੋਂ ਰਿਹਾ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਤੇ ਐਡਾ ਵੱਡਾ ਬਿਲਗਾ ਨਗਰ ਹੈ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਇੱਥੇ ਆਜ਼ਾਦੀ ਘੁਲਾਟੀਆਂ ਦਾ ਪਿੰਡ ਹੈ। ਇਹ 78 ਆਜ਼ਾਦੀ ਘੁਲਾਟੀਏ ਇੱਥੇ ਹੋਏ ਨੇ ਬਿਲਗੇ ਦੇ ਵਿੱਚ, ਜਿਨ੍ਹਾਂ ਦੀ ਇਲੈਕਸ਼ਨ ਹੋਣ ਜਾ ਰਹੀ ਹੈ ਇਸ ਨਗਰ ਦੀ। ਔਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ ਗੱਲ, ਇੱਥੇ ਇੱਕ ਬੰਦਾ ਹੀ ਕਮਾਂਡਰ ਹੁੰਦਾ ਜੀ। ਜਦੋਂ ਕਾਂਗਰਸ ਦੀ ਆਉਂਦੀ ਹੈ, ਉਦੋਂ ਵੀ ਇੱਕ ਬੰਦਾ ਹੀ ਕਮਾਂਡਰ ਹੁੰਦਾ। ਪਰ ਭੈਣ ਜੀ ਇੰਦਰਜੀਤ ਕੌਰ ਮਾਨ ਨੇ ਜਿਹੜੇ ਸਾਡੇ 11 ਕੈਂਡੀਡੇਟ ਝਾੜੂ ਦੇ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਨੇ, ਦੋ ਜਿਹੜੇ ਕੈਂਡੀਡੇਟ ਆ ਉਹ ਟਰੈਕਟਰ ਦੇ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਨੇ ਔਰ 13 ਦੀਆਂ 13 ਸੀਟਾਂ ਜਿੱਤ ਕੇ ਭੈਣ ਜੀ ਇੰਦਰਜੀਤ ਕੌਰ ਮਾਨ ਨੇ ਆਪਣੀ ਨਗਰ ਕੌਂਸਲ ਤੇ ਉਹਨਾਂ ਨੇ ਆਪਣਾ ਪ੍ਰਧਾਨ ਬਣਾਉਣਾ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਜੀ ਮਾਨ ਜੀ ਦੇ ਹੱਥ ਮਜ਼ਬੂਤ ਕਰਨੇ।
ਦਰਸ਼ਨ ਜੀ, ਤੁਸੀਂ ਵੀ ਕਾਫੀ ਇਲੈਕਸ਼ਨ ਲੜੇ ਹੋ ਪਿੰਡਾਂ ਦੇ ਵਿੱਚ, ਜਿਹੜਾ ਹੈਗਾ ਪੰਚਾਇਤੀ ਚੋਣਾਂ ਵੀ ਲੜੀਆਂ ਤੁਸੀਂ, ਹੋਰ ਵੀ ਇਲੈਕਸ਼ਨਾਂ ਦੇ ਵਿੱਚ ਤੁਸੀਂ ਕਾਫੀ ਜਿਹੜਾ ਹੈਗਾ ਵਾ ਜਾ ਕੇ ਪ੍ਰਚਾਰ ਵੀ ਕਰਦੇ ਰਹੇ ਹੋ, ਪਰ ਬਿਲਗੇ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ, ਕਿਸ ਤਰ੍ਹਾਂ ਦੇ ਲੋਕ ਜਿਹੜਾ ਤੁਹਾਨੂੰ ਹੁੰਗਾਰਾ ਦੇ ਰਹੇ ਨੇ?
ਬਿਲਗੇ ਦੇ ਵਿੱਚ ਜਿਹੜਾ ਖਾਸ ਤੌਰ ਤੇ ਪ੍ਰਚਾਰ ਹੈ, ਜਿਹੜੇ ਬਿਲਗੇ ਦੇ ਲੋਕ ਜਿਹੜੇ ਵੋਟ ਦੇ ਰਹੇ ਨੇ, ਉਹ ਭੈਣ ਜੀ ਇੰਦਰਜੀਤ ਕੌਰ ਮਾਨ ਐਮਐਲਏ ਹਲਕਾ ਨਕੋਦਰ ਦੀ ਕਾਰਗੁਜ਼ਾਰੀ ਸਿਰ ਤੇ ਦੇ ਰਹੇ ਨੇ। ਕਿਵੇਂ ਉਹਨਾਂ ਨੇ ਪੂਰੇ ਬਿਲਗੇ ਦਾ ਸੀਵਰੇਜ ਪਾਈਪਲਾਈਨ ਪਵਾਤੀ ਹੈ, ਸੜਕਾਂ ਬਣਨੀਆਂ ਨੇ, 11 ਧਰਮਸ਼ਾਲਾਵਾਂ ਬਣਾਈਆਂ ਨੇ ਔਰ ਛੱਪੜਾਂ ਦੀ, ਜੋ ਵੀ ਛੱਪੜਾਂ ਦੀ ਸਫਾਈ ਹੋਣ ਵਾਲੀ ਸਾਰੇ ਕਰਾ ਰਹੇ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾ ਰਹੇ ਨੇ। ਔਰ ਭੈਣ ਜੀ ਇੰਦਰਜੀਤ ਕੌਰ ਮਾਨ ਨੇ ਜਿੰਨਾ ਪੈਸਾ ਲਿਆਂਦਾ, ਤਕਰੀਬਨ 60-70 ਕਰੋੜ ਦੇ ਲਾਗੇ ਬਿਲਗਾ ਨਗਰ ਦੇ ਵਿੱਚ ਲੱਗ ਚੁੱਕਿਆ। ਇਸ ਕਾਰਨ ਲੋਕ ਇਹ ਦੇਖਣ ਲੱਗ ਗਏ ਨੇ ਕਿ ਇੱਕ ਪਹਿਲਾ ਐਸਾ ਲੀਡਰ ਆ, ਜਿਹੜੀ ਆਇਰਨ ਲੇਡੀ ਕਹਿ ਸਕਦੇ ਆ ਇੰਦਰਜੀਤ ਕੌਰ ਮਾਨ, ਜਿਹੜਾ ਇੰਨਾ ਕੰਮ ਕਰਾ ਕੇ ਲੋਕਾਂ ਨੂੰ ਐਂ ਲੱਗਿਆ ਵੀ ਇਹ ਸੱਚਮੁੱਚ ਬਦਲਾਅ ਆਉਣ ਵਾਲਾ। ਔਰ ਜਿਹੜੇ ਸਾਡੇ ਕੈਂਡੀਡੇਟ ਖੜੇ ਨੇ, ਆਮ ਘਰਾਂ ਦੇ ਬੰਦੇ ਨੇ, ਕੋਈ ਬਹੁਤੇ ਉਹ ਰਿਚ ਵੀ ਨਹੀਂ ਹੈ, ਪਰ ਭੈਣ ਜੀ ਇੰਦਰਜੀਤ ਕੌਰ ਮਾਨ ਨੇ ਜਿਹੜੇ ਕੈਂਡੀਡੇਟ ਚੁਣੇ ਨੇ, ਸਾਫ਼ ਸੁਥਰੀ ਛਵੀ ਵਾਲੇ ਔਰ ਇਮਾਨਦਾਰ, ਲੋਕਾਂ ਦੇ ਵਿੱਚ ਵਿਚਰਨ ਵਾਲੇ ਉਹ ਕੈਂਡੀਡੇਟ ਚੁਣੇ ਨੇ ਔਰ ਲੋਕ 13 ਦੇ 13 ਕੈਂਡੀਡੇਟ ਨੂੰ ਵੋਟ ਪਾਉਣ ਲਈ ਤਿਆਰ ਨੇ। ਔਰ ਇਸ ਤੋਂ ਪਹਿਲਾਂ ਬਿਲਗੇ ਦੇ ਵਿੱਚ ਬੜਾ ਨਸ਼ੇ ਦਾ ਵੀ ਬੋਲਬਾਲਾ ਰਿਹਾ। ਆਪਾਂ ਨੂੰ ਪਤਾ ਹੈ ਵੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਤੇ 33 ਨੌਜਵਾਨ ਇੱਥੇ ਨਸ਼ੇ ਦੀ ਭੇਂਟ ਚੜ ਗਏ ਸੀ। ਫਿਰ ਵੀ ਜੇ ਇੱਕ ਨੈਕਸਸ ਟੁੱਟਿਆ ਤੇ ਦੂਜਾ ਨੈਕਸਸ ਤਿਆਰ ਹੋ ਗਿਆ। ਹੱਲੇ ਵੀ ਬਹੁਤ ਸਾਰਾ ਨਸ਼ਾ ਜਿਹੜਾ ਅਸੀਂ ਸੁਣਦੇ ਹਾਂ ਵੀ ਉਹਨਾਂ ਦੀ ਸਰਪ੍ਰਸਤੀ ਦੇ ਥੱਲੇ ਵਿਕ ਰਿਹਾ, ਜਿਹੜੇ ਕੋਈ ਕਾਂਗਰਸ ਦਾ ਆਗੂ, ਕੋਈ ਅਕਾਲੀ ਦਲ ਦਾ ਆਗੂ, ਤੇ ਭੈਣ ਜੀ ਇੰਦਰਜੀਤ ਕੌਰ ਮਾਨ ਉਹ ਨੈਕਸਸ ਵੀ ਤੋੜਨ ਜਾ ਰਹੀ ਹੈ। ਲੋਕ ਬਹੁਤ ਦੁਖੀ ਨੇ। ਭੈਣ ਜੀ ਇੰਦਰਜੀਤ ਕੌਰ ਮਾਨ ਆਪਣੇ ਪਿਆਰ ਨਾਲ, ਸਤਿਕਾਰ ਨਾਲ, ਉਹਨਾਂ ਦਾ ਇੱਜ਼ਤ ਮਾਣ ਕਰਕੇ ਜਿੱਥੇ ਉਹਨਾਂ ਦਾ ਵਿਕਾਸ ਕਰ ਰਹੀ ਹੈ ਪੂਰੇ ਬਿਲਗੇ ਹਲਕੇ ਦਾ, ਉੱਥੇ ਉਹਨਾਂ ਨੂੰ ਸਤਿਕਾਰ ਵੀ ਦੇ ਰਹੀ ਹੈ। ਇਸ ਕਾਰਨ ਜਿਹੜੀ ਆ ਨਗਰ ਬਿਲਗੇ ਦੇ ਲੋਕ ਭੈਣ ਜੀ ਇੰਦਰਜੀਤ ਕੌਰ ਮਾਨ ਦੇ ਜਿੰਨੇ 13 ਕੈਂਡੀਡੇਟ ਖੜੇ ਕੀਤੇ ਨੇ, ਉਹਨਾਂ ਨੂੰ ਜਿਤਾ ਕੇ ਨਗਰ ਕੌਂਸਲ ਤੇ ਕਬਜ਼ਾ ਆਮ ਆਦਮੀ ਪਾਰਟੀ ਦਾ ਹੋਵੇਗਾ।
21 ਤਰੀਕ ਨੂੰ ਵੋਟਾਂ ਪੈ ਰਹੀਆਂ ਨੇ, ਬਿਲਗਾ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਬਿਲਗਾ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ, ਤੁਸੀਂ ਕੰਮ ਦੇਖੋ, ਲੀਡਰ ਦੇਖੋ, ਜੇ ਕੰਮ ਹੋਏ ਆ। ਭੈਣ ਜੀ ਇੰਦਰਜੀਤ ਕੌਰ ਦਿਨ ਰਾਤ ਬਿਲਗੇ ਲਈ ਨਿਛਾਵਰ ਨੇ, ਇੰਨਾ ਕੰਮ ਕਰ ਰਹੇ ਨੇ। ਹੁਣ ਵੀ ਦੇਖ ਲਓ, ਜਦੋਂ ਇਲੈਕਸ਼ਨ ਸ਼ੁਰੂ ਹੋਈ ਉਸ ਤੋਂ ਪਹਿਲਾਂ ਵੀ ਸਾਰਾ ਜ਼ੋਰ ਉਹਨਾਂ ਨੇ ਬਿਲਗਾ ਨਗਰ ਕੌਂਸਲ ਤੇ ਲਾਇਆ, ਬਿਲਗਾ ਨਗਰ ਤੇ ਲਾਇਆ। ਔਰ ਮੈਂ ਇਹ ਦੇਖਦਾ ਬਿਲਗੇ ਦੇ ਲੋਕ ਵੀ ਬਹੁਤ ਪਿਆਰ ਕਰਦੇ ਨੇ। ਅਸੀਂ ਘਰ ਘਰ ਗਏ ਆ, ਡੋਰ ਟੂ ਡੋਰ ਗਏ ਆ। ਭੈਣ ਜੀ ਇੰਦਰਜੀਤ ਕੌਰ ਮਾਨ ਨੂੰ ਬੀਬੀਆਂ ਖਾਸ ਤੌਰ ਤੇ ਇੰਨੀਆਂ ਜੱਫੀਆਂ ਪਾਉਂਦੀਆਂ ਨੇ, ਉਹਨਾਂ ਦਾ ਸਤਿਕਾਰ ਕਰਦੀਆਂ ਨੇ, ਤਾਂ ਉਹ ਕਹਿ ਰਹੀਆਂ ਨੇ ਕਿ ਪਹਿਲਾ ਐਸਾ ਲੀਡਰ ਆ ਜਿਹੜਾ ਸਾਡੇ ਘਰ ਪਹੁੰਚਿਆ। ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਕੱਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਲੋਕ ਸਭਾ ਹਲਕੇ ਦੇ ਜਿਹੜੇ ਸਾਡੇ ਲੀਡਰ ਨੇ ਕਾਂਗਰਸ ਦੇ ਸਰਦਾਰ ਚਰਨਜੀਤ ਸਿੰਘ ਚੰਨੀ, ਉਹ ਇੱਥੇ ਪਹੁੰਚੇ ਚੋਣ ਪ੍ਰਚਾਰ ਕਰਨ ਲਈ। ਪਨੀਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਾਂਗਰਸ ਦਾ ਇੱਥੇ ਨਿਸ਼ਾਨ ਵੀ ਹੈ ਨਹੀਂ। ਔਰ ਐਡਾ ਵੱਡਾ ਲੀਡਰ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਰਿਹਾ ਹੋਵੇ, ਲੋਕ ਸਭਾ ਦਾ ਉਹ ਲੀਡਰ ਹੋਵੇ, ਐਮਪੀ ਹੋਵੇ ਇੱਥੇ ਜਲੰਧਰ ਲੋਕ ਸਭਾ ਤੋਂ, ਮੈਨੂੰ ਸਮਝ ਨਹੀਂ ਲੱਗਦੀ ਵੀ ਉਹ ਵੋਟਾਂ ਕਿਹਦੇ ਲਈ ਮੰਗਦੇ ਸੀ, ਵੀ ਅਕਾਲੀ ਦਲ ਲਈ ਮੰਗਦੇ ਸੀ, ਬੀਐਸਪੀ ਲਈ ਮੰਗਦੇ ਸੀ ਜਾਂ ਕਾਂਗਰਸ ਲਈ ਮੰਗਦੇ ਸੀ ਜਾਂ ਕਾਮਰੇਡਾਂ ਲਈ ਮੰਗਦੇ ਸੀ। ਜਿਹੜਾ ਵੀ ਉਹਨਾਂ ਨੇ ਕੈਂਡੀਡੇਟ ਖੜਾ ਕੀਤਾ, ਉਹਦਾ ਤੇ ਪਤਾ ਹੀ ਨਹੀਂ ਵੀ ਉਹਦੇ ਕੋਲ ਨਿਸ਼ਾਨ ਕਿਹੜਾ ਹੈ, ਉਹਨੇ ਜਾਣਾ ਕਿਹੜੀ ਪਾਰਟੀ ਦੇ ਵਿੱਚ ਆ। ਤੇ ਚੰਨੀ ਸਾਹਿਬ ਦਾ ਇੱਥੇ ਆਉਣਾ ਮੈਨੂੰ ਲੱਗਦਾ ਵੀ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਇੰਦਰਜੀਤ ਕੌਰ ਮਾਨ ਇੱਕ ਮਜ਼ਬੂਤ ਲੀਡਰ ਹੈ, ਉਹਦੇ ਕੈਂਡੀਡੇਟ ਸਾਰੇ ਮਜ਼ਬੂਤ ਨੇ, ਇਸ ਲਈ ਉਹਨਾਂ ਨੂੰ, ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਇੱਥੇ ਆਉਣ ਦੀ ਲੋੜ ਪਈ।
ਇਹ ਸਨ ਦਰਸ਼ਨ ਸਿੰਘ ਟਾਹਲੀ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਪਿਛਲੇ ਦਿਨੀ ਜਿਹੜਾ ਹੈਗਾ ਇੱਕ ਦੋ ਦਿਨ ਪਹਿਲਾਂ ਜਿਹੜਾ ਹੈਗਾ ਵਾ ਸਾਬਕਾ ਮੁੱਖ ਮੰਤਰੀ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਵੀ ਇੱਥੇ ਪਹੁੰਚੇ ਸਨ। ਉਹਨਾਂ ਵੱਲੋਂ ਵੀ ਪ੍ਰਚਾਰ ਕੀਤਾ ਜਾ ਰਿਹਾ ਸੀ, ਕਿਉਂਕਿ ਇੱਕ ਪਾਸੇ ਸਾਂਝਾ ਫਰੰਟ ਮੋਰਚਾ, ਪਰ ਆਮ ਆਦਮੀ ਪਾਰਟੀ ਨੇ ਜਿਹੜਾ ਹੈਗਾ ਪੂਰੀ ਕਮਰ ਕੱਸੀ ਹੋਈ ਆ, ਕਿਉਂਕਿ ਬਿਲਗੇ ਦੇ ਜਿਹੜੇ ਲੋਕ ਨੇ ਇਹਨਾਂ ਨੂੰ ਕਾਫੀ ਪਸੰਦ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਨਕੋਦਰ ਇੰਦਰਜੀਤ ਕੌਰ ਮਾਨ ਜੀ ਨੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਜਿਹੜਾ ਬਿਲਗੇ ਦੇ ਲੋਕ ਜਿਹੜੇ ਹੈਗੇ ਆ ਚਾਹੁੰਦੇ ਨੇ ਕਿ ਬਿਲਗੇ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਤਾਂ ਕਿ ਜਿਹੜਾ ਵਿਕਾਸ ਜਿਹੜਾ ਹੈਗਾ ਹੋਰ ਵੱਧ ਸਕੇ। ਕਿਉਂਕਿ ਇਹ ਕਹਿਣਾ ਅਸੀਂ ਨਹੀਂ ਕਹਿ ਰਹੇ, ਇਹ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਦਾ ਵੀ ਕਹਿਣਾ ਹੈ ਤੇ ਦਰਸ਼ਨ ਸਿੰਘ ਟਾਹਲੀ ਜੀ ਦਾ ਵੀ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।